ਰਣਜੀਤ ਸਿੰਘ ਗੌਹਰ ਹੁਣਾਂ ਨੂੰ ਜਿਹੜਾ ਉਹ ਬਰੀ ਕਰ ਦਿੱਤਾ ਜਾਂਦਾ ਜਾਂ ਕਹਿ ਤੇ ਉਹਨਾਂ ਨੂੰ ਜੋ ਸਜ਼ਾ ਧਾਰਮਿਕ ਬਣਦੀ ਉਹ ਲਗਾ ਕੇ ਉਦੋਂ ਬਾਅਦ ਸ਼ਾਮਲ ਕਰ ਲਿਆ ਜਾਂਦਾ।
ਹਾਂ ਹਾਂ
ਤਾਂ ਉਹ ਦੂਜੇ ਪਾਸੇ ਪਟਨਾ ਸਾਹਿਬ ਤੇ ਜੋ ਪੰਜ ਸਿੰਘ ਸਾਹਿਬਾਨ ਨੇ ਉੱਥੇ ਪੰਜ ਪਿਆਰਿਆਂ ਦੇ ਵੱਲੋਂ ਜਥੇਦਾਰ ਕੁਲਦੀਪ ਸਿੰਘ ਗੜਗੱਜ, ਜੋ ਕਿ ਕਾਰਜਕਾਰੀ ਜਥੇਦਾਰ ਨੇ ਅਕਾਲ ਤਖਤ ਸਾਹਿਬ ਦੇ, ਉਹਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਜਾਂਦਾ।
ਹਾਂ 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 ਹਾਂ
ਦਮਦਮਾ ਸਾਹਿਬ ਦੇ ਜਥੇਦਾਰ ਬਾਬਾ ਟੇਕ ਸਿੰਘ ਧਨੌਲਾ ਉਹਨਾਂ ਨੂੰ ਜਿਹੜਾ ਤਨਖਾਹੀਆ ਕਰਾਰ ਦਿੱਤਾ ਜਾਂਦਾ। ਕੀ ਇਤਿਹਾਸ ਦੇ ਵਿੱਚ ਅਜਿਹਾ ਪਹਿਲਾਂ ਕਦੇ ਹੋਇਆ? ਤੁਹਾਡੇ ਤੁਸੀਂ ਇਤਿਹਾਸ ਨਾਲ ਬਹੁਤ ਜੁੜੇ ਹੋਏ ਹੋ।
ਕਦੇ ਨਹੀਂ ਹੋਇਆ, ਕਦੇ ਨਹੀਂ ਹੋਇਆ। ਵਾਹਿਗੁਰੂ ਕਰੇ ਨਾ ਹੋਵੇ ਅੱਗੇ ਨੂੰ ਵੀ। ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ ਇਨ ਆਲ ਹਿਊਮਿਲਿਟੀ, ਗੁਰੂ ਨੂੰ ਸਮਰਪਿਤ ਹੋ ਕੇ ਕਿ ਮਹਾਰਾਜ ਇਹ ਨਾ ਪਿੱਛੇ ਹੋਇਆ ਨਾ ਅੱਗੇ ਨੂੰ ਹੋਵੇ।
ਹੂੰ
ਇਹ ਕਲੰਕ ਕਲੰਕ ਹਨ ਪੰਥ ਦੇ ਉੱਤੇ, ਇਹ ਕਲੰਕ ਹਨ ਪੰਥ ਦੀਆਂ ਰਹੁ ਰੀਤਾਂ ਦੇ ਉੱਤੇ, ਜਿਹੜੀਆਂ ਬੜੀਆਂ ਸੁਪੀਰੀਅਰ, ਬੜੀਆਂ ਸੇਕਰਡ, ਬੜੀਆਂ ਹਾਈ ਟ੍ਰੈਡੀਸ਼ਨਸ ਹੈਗੀਆਂ, ਜਿਹੜੀਆਂ ਦੁਨੀਆ ਦੇ ਵਿੱਚ ਇੱਕ ਰੋਲ ਮਾਡਲ ਹੈ। ਅੱਜ ਅਸੀਂ ਹਾਸੋ ਹੀਣਾ ਸਾਡਾ ਬਣ ਗਿਆ, ਸਾਡਾ ਮਜ਼ਾਕ ਬਣ ਰਿਹਾ।
ਬਿਲਕੁਲ।
ਇਸ ਕਿਸਮ ਦੀਆਂ ਗੱਲਾਂ ਦੇ ਨਾਲ ਕੋਈ ਬੜਾ ਨਹੀਂ ਹੋ ਰਿਹਾ, ਨਾ ਉਹ ਹੋ ਰਹੇ ਪਟਨੇ ਵਾਲੇ, ਨਾ ਇਹ ਹੋ ਰਹੇ, ਨਾ ਜਿਹੜੇ ਆ ਰਹੇ ਆ ਉਹ ਹੋ ਰਹੇ।
ਹੂੰ ਹੂੰ।